ਤਾਂ ਬਠਿੰਡਾ ਸਿਵਲ ਹਸਪਤਾਲ 'ਚ ਪਹੁੰਚੇ, ਜਿੱਥੇ ਕਿ ਜਿਹੜੀ ਤਲਵੰਡੀ ਬਠਿੰਡਾ ਰੋਡ ਤੇ ਇੱਕ ਐਕਸੀਡੈਂਟ ਹੋਇਆ ਸੀਗਾ ਬੱਸ ਦਾ, ਤਾਂ ਤੁਸੀਂ Live ਦੇਖਿਆ। ਤੇ ਅਸੀਂ ਬਠਿੰਡਾ ਹਸਪਤਾਲ 'ਚ ਪਹੁੰਚੇ, ਜਿੱਥੇ ਕਿ ਐਡਮਿਟ ਕਰਾਇਆ ਗਿਆ ਫੱਟੜ ਤੇ ਨਾਲੇ 8 ਦੀ ਜਿਹੜੀ ਦੱਸੀ ਜਾ ਰਹੀ ਹੈ ਇੱਥੇ ਮੌਤ, ਡੈੱਡ ਬੋਡੀਜ਼। ਦੁੱਧ ਆ ਗਏ। ਅੱਠ ਸਵਾਰੀਆਂ ਸੀ ਜਿਹੜੀਆਂ, ਉਹਨਾਂ ਦੀ ਡੈਥ, ਇੱਥੇ ਡੈੱਡ ਬੋਡੀਜ਼ ਪਹੁੰਚੀਆਂ ਨੇ ਬਠਿੰਡਾ ਦੇ ਸਿਵਲ ਹਸਪਤਾਲ 'ਚ। ਤੇ ਬਾਕੀ ਫੱਟੜ ਹੈ। ਜ਼ਖਮੀ ਕਿੰਨੇ ਆ ਸੁਖਵਿੰਦਰ? ਜ਼ਖਮੀ ਕਿੰਨੇ ਆ? ਅੱਛਾ। ਐਮਰਜੈਂਸੀ ਦੇ ਵਿੱਚ ਇਸ ਵਕਤ ਅਸੀਂ ਖੜ੍ਹੇ ਹਾਂ, ਜਿੱਥੇ ਕਿ ਜ਼ਖਮੀਆਂ ਨੂੰ ਦਾਖਲ ਕਰਾਇਆ ਗਿਆ।
ਲੇਕਿਨ ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਉਹਨਾਂ ਦਾ ਸਾਰਾ ਇਲਾਜ ਹੈ ਜਿਹੜਾ ਉਹ ਪ੍ਰਸ਼ਾਸਨ ਵੱਲੋਂ ਕਰਾਇਆ ਜਾ ਰਿਹਾ।
ਇਹ ਇੱਥੇ ਹੀ ਰੱਖ ਦਿਓ ਹਸਪਤਾਲ ਦੀ।
ਤੇ ਜਿੰਨੇ ਵੀ
ਹਜੇ ਸਰਕਾਰ ਹੀ ਦੱਸੇਗੀ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਹੀ ਦੱਸੇਗਾ ਕਿ ਇਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇਗਾ ਜਾਂ ਕੀ ਕੀਤਾ ਜਾਵੇਗਾ। ਤਾਂ ਇਸ ਦੇ ਬਾਰੇ ਜ਼ਰੂਰ ਜਿਹੜਾ ਉਹਨਾਂ ਨੇ ਡੀਸੀ ਬਠਿੰਡਾ ਨੇ ਦੱਸਿਆ ਕਿ ਅਸੀਂ ਆਪਦੇ ਜਿਹੜੇ ਕਾਰਜ ਦੇ ਵਿੱਚ ਲੱਗੇ ਹੋਏ ਹਾਂ, ਕਿਉਂਕਿ ਹਜੇ ਵੀ ਉੱਥੇ ਜਿਹੜੀ ਹੈ ਬੱਸ ਬਾਹਰ ਕੱਢ ਲਈ ਗਈ ਹੈ। ਮੌਕੇ ਦੇ ਉੱਪਰ ਐਨਡੀਆਰਐਫ ਦੀਆਂ ਟੀਮਾਂ ਤੇ ਲੋਕ ਵੱਡੇ ਬਚਾਅ ਕਾਰਜਾਂ ਦੇ ਵਿੱਚ
ਤਾਂ ਜਿਹੜੀ ਸਵਾਰੀਆਂ ਸੀਗੀਆਂ ਇੱਥੇ ਬਠਿੰਡਾ ਦੇ ਸਿਵਲ ਹਸਪਤਾਲ ਦੇ ਵਿੱਚ ਐਮਰਜੈਂਸੀ ਦੇ ਵਿੱਚ ਫੱਟੜ ਹੈਗੇ ਆ ਅੱਠ, ਦੱਸਿਆ ਰਿਹਾ ਕਿ ਇੱਥੇ ਡੈੱਡ ਬੋਡੀਜ਼ ਜਿਹੜੀਆਂ ਹੈਗੀਆਂ
ਸਾਰੇ ਮਰੀਜ਼ ਜਿਨ੍ਹਾਂ ਦੀ ਵੱਡੀਆਂ
ਡਿਕਲੇਅਰ ਕੀਤੀਆਂ ਨੇ। ਇਹ ਵਿਚਾਰੇ ਸਾਰੇ
ਸਾਰੇ ਕੱਪੜੇ ਚੇਂਜ ਕਰਨ ਦੀ ਸਾਰੇ ਇਹਨਾਂ ਨੇ ਕਰਵਾਇਆ ਸਭ ਕੁਛ ਤੇ ਪ੍ਰਸ਼ਾਸਨ ਨੇ ਅਰੇਂਜਮੈਂਟ ਕੀਤਾ ਸਾਰਾ, ਠੀਕ ਹੈ ਜੀ। ਇੱਥੋਂ ਜਿਹੜੇ ਰੈਫਰ ਕੀਤੇ ਹੈਗੇ, ਕੁਛ ਤਾਂ ਫਰੀਦਕੋਟ ਦੇ ਨੇਗੇ, ਠੀਕ ਹੈ, ਪ੍ਰਾਈਵੇਟ ਹਸਪੀਟਲ ਗਏ ਆ ਤੇ ਤਲਵੰਡੀ ਸਾਬੋ ਦੇ ਨੇਗੇ। ਉਹਦੇ ਵਿੱਚ ਹਰਕੀਰਤ ਬੱਚਾ ਜਿਹਦੇ ਸ਼ੋਲਡਰ ਤੇ ਪੈਕਿੰਗ ਹੈ, ਤੇ ਇੱਕ ਕੁੜੀ ਹੈਗੀ ਹੈ ਉਹਨਾਂ ਨਾਲ ਆਂਟੀ ਸੀ, ਉਹਨਾਂ ਦੇ ਸਿਰ ਤੇ ਸੱਟ ਜ਼ਿਆਦਾ ਸੀ, ਉਹਨਾਂ ਦੀ ਮਤਲਬ ਵੀ ਦੇ ਨਾਲ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਆਂਟੀ ਸੀਗੇ, ਉਹਨਾਂ ਦੇ ਸੱਟਾਂ ਜ਼ਿਆਦਾ ਸੀ।
ਬਿਲਕੁਲ, ਇਹ ਲੋਕ ਉਹ ਨੇ ਜਿਨ੍ਹਾਂ ਨੇ ਬਚਾਅ ਕਾਰਜਾਂ ਦੇ ਵਿੱਚ ਹਿੱਸਾ ਲਿਆ, ਕਿਉਂਕਿ ਮਾਲਵੇ ਦੇ ਲੋਕ ਨੇ ਜਿਹੜੇ, ਪੰਜਾਬ ਦੇ ਲੋਕ ਨੇ, ਕਿਤੇ ਵੀ ਕੋਈ ਘਟਨਾ ਦੁਰਘਟਨਾ ਹੁੰਦੀ ਹੈ ਤਾਂ ਵੱਡੇ ਪੱਧਰ ਦੇ ਉੱਪਰ ਲੋਕ ਜਾ ਕੇ ਬਚਾਅ ਕਰਦੇ
ਬੱਸ ਜੀ ਤਾਂ ਬਠਿੰਡਾ ਦੀ ਸਮਾਜ ਸੇਵੀ ਸੰਸਥਾਵਾਂ, ਪ੍ਰਸ਼ਾਸਨ ਤੇ ਪਿੰਡ ਵਾਲਿਆਂ ਨੇ ਸਹਿਯੋਗ ਦੇ ਨਾਲ ਕਾਫੀ ਜਾਨਾਂ ਜਿਹੜੀਆਂ ਬਚਾਈਆਂ ਗਈਆਂ, ਨਹੀਂ ਤਾਂ ਹੋਰ ਵੀ ਜ਼ਿਆਦਾ ਨੁਕਸਾਨ ਹੋ ਸਕਦਾ ਸੀਗਾ। ਤੇ ਬਾਈ, ਮੌਕੇ ਤੇ ਸੀ ਤੁਸੀਂ? ਤੁਸੀਂ ਮੌਕੇ ਤੇ ਸੀ ਹੋ?
ਹਾਂ ਵੀਰ ਜੀ, ਮੌਕੇ ਸੀ।
ਮਤਲਬ ਇਹਨੇ ਕੱਢੇ ਸੀ ਨਾ ਕਾਫੀ?
ਹਾਂਜੀ, ਇੱਥੇ ਜੋ ਲੈ ਕੇ ਆਏ ਉਦੋਂ ਹੋ ਗਿਆ। ਉੱਥੇ ਮੌਕੇ ਤੇ ਹੈਗੇ ਸੀ, ਲੈ ਕੇ ਆਏ ਉਦੋਂ ਹੈਗੇ ਸੀ।
ਕਿੱਥੋਂ ਦੇ ਆ ਬਾਈ ਇਹ?
ਸਾਰੇ ਪੇਸ਼ੈਂਟ ਦਾ ਤੁਹਾਨੂੰ ਪਤਾ ਕਿੰਨੇ ਕਿੰਨੇ ਪੇਸ਼ੈਂਟ ਕਿੱਥੇ ਰੈਫਰ ਕੀਤੇ ਨੇ, ਤੁਹਾਨੂੰ ਪਤਾ।
ਅੱਛਾ, ਅੱਛਾ।
ਵੀ ਕੀ ਕੀ ਸੱਟਾਂ ਲੱਗੀਆਂ।
ਅੱਛਾ।
ਤੁਸੀਂ ਕੋਈ ਨਹੀਂ ਕਰ ਲਓ।
ਬਾਈ, ਤੁਸੀਂ ਗੱਲ ਦੱਸੋ।
ਵੀਰ ਜੀ ਚੱਲਣਗੇ, ਨੇ ਸਟਾਰਟਿੰਗ ਕਰ ਲਈ ਤੁਹਾਡੇ ਬਾਰੇ ਸਾਤੋਂ ਕਰ ਲਓ।
ਕੋਈ ਨਹੀਂ, ਕੋਈ Live ਚੱਲੀ ਜਾਂਦਾ ਆਪਣਾ ਤਾਂ, ਉਹ ਦੱਸਣੀ ਹੈ ਜਾਣਕਾਰੀ। ਹਾਂ।
ਦੱਸ ਦਿੰਦੇ ਭਾਜੀ, ਕੋਈ ਨਹੀਂ।
ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਗਗਨਦੀਪ ਸਿੰਘ ਦਾ ਨਾਮ ਹੈ ਜੀ ਸਰ ਆਪਣਾ।
ਕਿੱਥੋਂ ਜੀ?
ਰਾਮਪੁਰ ਫੂਲ ਤੋਂ ਸਰ।
ਮੌਕਾ ਜਦੋਂ ਐਕਸੀਡੈਂਟ ਹੋਇਆ, ਤੁਸੀਂ ਉੱਥੇ ਸੀਗੇ?
ਅਸੀਂ ਬਠਿੰਡਾ ਇੱਥੇ ਸੀਗੇ ਜੀ, 2:30 ਵਜੇ ਦਾ ਟਾਈਮ ਸੀਗਾ ਇੱਥੇ, ਤੇ ਉਸ ਤੋਂ ਬਾਅਦ ਸਾਨੂੰ ਇੱਥੇ ਪਤਾ ਲੱਗਿਆ ਜੀ, ਜਦੋਂ ਪੇਸ਼ੈਂਟ ਲੈ ਕੇ ਆਉਣ ਲੱਗੇ ਠੀਕ ਹੈ ਜੀ, ਸੋ ਆਪਣੀ ਸਰ ਦੀਆਂ ਗੱਡੀਆਂ ਲੈ ਕੇ ਆਉਣ ਲੱਗੇ ਸੀਗੇ। ਉਸ ਤੋਂ ਬਾਅਦ ਅਸੀਂ ਨਾਲ ਇਹਨਾਂ ਦੀ ਹੈਲਪ ਕਰਨੀ ਸ਼ੁਰੂ ਕੀਤੀ। ਉਹਦੇ ਵਿੱਚ ਬਹੁਤ ਬੱਚੇ ਸੀਗੇ ਮਤਲਬ ਜਿਨ੍ਹਾਂ ਦੇ ਸ਼ੋਲਡਰ ਵਗੈਰਾ ਫ੍ਰੈਕਚਰ ਹੋਏ ਆ, ਠੀਕ ਹੈ ਜੀ। ਲੇਡੀਜ਼ ਸੀਗੇ ਮਤਲਬ ਫਰੀਦਕੋਟ ਦੇ, ਉਹਨਾਂ ਦੀ ਪਸਲੀਆਂ ਫ੍ਰੈਕਚਰਿੰਗ ਹੋਈਆਂ ਨੇ, ਠੀਕ ਹੈ ਜੀ। ਤੇ ਤਲਵੰਡੀ ਸਾਬੋ ਦੇ ਸੀ, ਉਹਨਾਂ ਦੇ ਸਿਰ ਤੇ ਸੱਟਾਂ ਨੇ। ਇਹਨਾਂ ਦੇ ਵਿੱਚ 8, ਮਤਲਬ 8 ਦੇ ਕਰੀਬ, ਠੀਕ ਹੈ, ਡੈੱਡ ਬੋਡੀਜ਼ ਮੌਕੇ ਤੇ ਹੋਈਆਂ ਨੇ, ਕਲੀਅਰ ਹੋ ਚੁੱਕੀਆਂ ਨੇ, ਠੀਕ ਹੈ ਜੀ। ਇਸ ਦੇ ਵਿੱਚੋਂ ਕੁਝ ਪੇਸ਼ੈਂਟ ਨੇ ਜਿਹੜੇ ਤਲਵੰਡੀ ਰੈਫਰ ਕੀਤੇ ਗਏ ਨੇ, ਕੁਝ ਬਠਿੰਡਾ ਰੈਫਰ ਹੋਏ ਨੇ ਸਰ, ਤੇ ਕੁਝ ਇਹਨਾਂ ਦੇ ਵਿੱਚੋਂ ਆਪਣੇ ਪ੍ਰਾਈਵੇਟ ਹਸਪਤਾਲ ਵਿੱਚ ਲੈ ਕੇ ਗਏ ਨੇ। ਤੇ ਬਾਕੀ ਪ੍ਰਸ਼ਾਸਨ ਨੇ ਬਹੁਤ ਹੈਲਪ ਕੀਤੀ ਹੈ ਜੀ। ਡੀਸੀ ਸਾਹਿਬ ਦਾ ਧੰਨਵਾਦ ਹੈ, ਐਸਪੀ ਸਾਹਿਬ ਦਾ ਧੰਨਵਾਦ ਹੈ ਬਹੁਤ ਬਹੁਤ। ਉਹਨਾਂ ਨੇ ਬਹੁਤ ਮੌਕੇ ਤੇ ਆ ਕੇ ਇਹਨਾਂ ਨੂੰ ਪੇਸ਼ੈਂਟ ਨੂੰ ਸੰਭਾਲ ਦੇ ਵਿੱਚ ਯੋਗਦਾਨ ਦਿੱਤਾ ਜੀ।
ਮੌਕੇ ਤੇ ਹਾਂ ਲੋਕ ਵੀ ਸੀ ਉੱਥੇ ਆਸੇ-ਪਾਸੇ ਜਿਹੜੇ ਸੀਗੇ?
ਹਾਂਜੀ, ਉਹਨਾਂ ਨੇ ਬਹੁਤ ਜਿਹੜੇ ਨਾਲ ਉੱਥੇ ਬਹੁਤ ਵਿੱਚ ਸੀਗੇ ਜੀ, ਪੇਸ਼ੈਂਟ ਦੇ ਨਾਲ ਆਏ ਹੈਗੇ, ਠੀਕ ਹੈ ਜੀ, ਗਾਈਡੈਂਸ ਆਇਆ, ਉਹਨਾਂ ਨੇ ਬਹੁਤ ਸਾਥ ਦਿੱਤਾ ਬੰਦਿਆਂ ਨੇ ਜੀ। ਧੰਨਵਾਦ ਉਹਨਾਂ ਬੰਦਿਆਂ ਦਾ ਜੀ, ਜਿਹਨਾਂ ਨੇ ਤਲਵੰਡੀ ਸਾਬੋ ਤੋਂ ਬਹੁਤ ਸਾਥ ਦਿੱਤਾ।
ਤੇ ਬਾਈ ਜੀ, ਮੈਨੂੰ ਲੱਗਦਾ ਉੱਥੇ ਕੱਢਿਆ ਬਾਈ ਇਹਨੇ ਵੀ?
ਹਾਂਜੀ, ਇਹਨੇ ਵੀਰ ਜੀ ਨਾਲ ਸੀਗੇ।
ਹਾਂਜੀ ਬਾਈ, ਕੀ ਨਾਮ ਹੈ, ਕਿੱਥੋਂ ਤੁਸੀਂ?
ਜਗਦੀਪ ਸਿੰਘ ਨੰਗਲਾ ਐਡਵੋਕੇਟ।
ਅੱਛਾ, ਕੀ ਮਾਹੌਲ ਸੀਗਾ ਉੱਥੇ ਉਸ ਟਾਈਮ, ਕਿਵੇਂ ਸੀਗਾ ਜਦੋਂ ਐਕਸੀਡੈਂਟ ਹੋਇਆ, ਮੌਕੇ ਸੀ ਤੁਸੀਂ?
ਹਾਂਜੀ, ਮੈਂ ਬੱਸ ਦੇ ਵਿੱਚ ਸੀਗਾ ਜੀ। ਪਰ ਪ੍ਰੋਪਰ ਨਹੀਂ ਐਗਜ਼ੈਕਟ ਦੱਸ ਸਕਦੇ ਵੀ ਕੀ ਕਾਰਨ ਹੈ ਬੱਸ ਦਾ, ਕਿਉਂਕਿ ਮੈਂ ਵਿਚਕਾਰ ਬੈਠਾ ਹੋਇਆ ਸੀ।
ਨਹੀਂ, ਮਤਲਬ ਕੱਢਿਆ ਤੁਸੀਂ, ਕੱਢੀਆਂ ਸਵਾਰੀਆਂ?
ਹਾਂਜੀ, ਬਿਲਕੁਲ, ਇਹਨਾਂ ਸਾਰਿਆਂ ਨੂੰ ਮੈਂ ਹੀ ਲੈ ਕੇ ਆਇਆ।
ਤੁਸੀਂ ਲੈ ਕੇ ਆਏ ਹੋ?
ਹਾਂਜੀ।
ਕਿੰਨੇ ਕੁ ਲੈ ਕੇ ਆਏ ਹੋ ਤੁਸੀਂ ਸਵਾਰੀਆਂ?
ਮਤਲਬ ਅਪਰੋਕਸੀਮੇਟਲੀ 6 ਤੋਂ 7 ਮਰੀਜ਼ ਹੋਣਗੇ।
ਠੀਕ ਹੈ, ਕੋਈ ਉਹਨਾਂ ਦੀ ਡੈਥ ਵੀ ਹੋ ਗਈ ਸੀ ਕਈਆਂ ਦੀ?
ਇੱਕ ਦੀ ਡੈਥ ਹੋ ਗਈ, ਡਰਾਈਵਰ ਦੀ ਡੈਥ ਹੋ ਗਈ।
ਡਰਾਈਵਰ ਦੀ ਡੈਥ ਹੋ ਗਈ ਜੀ। ਬਾਕੀ ਜਿਹੜੀ ਸਵਾਰੀਆਂ ਫ੍ਰੈਕਚਰ ਹੋਣੀਆਂ, ਸੱਟਾਂ ਹੋਣੀਆਂ?
ਹਾਂਜੀ, ਸੱਟਾਂ ਫ੍ਰੈਕਚਰ ਮਿਲਾ ਸਾਰਿਆਂ ਦੇ ਕਰੀਬ।
ਤੇ ਹੁਣ ਤੁਸੀਂ ਕਿੱਥੇ ਦਾਖਲ ਕਰਾਇਆ ਉਹ?
ਸਿਵਲ ਹਸਪੀਟਲ ਬਠਿੰਡੇ ਦਾਖਲ ਨੇ ਕੁਛ, ਸਿਵਲ ਹਸਪੀਟਲ ਤਲਵੰਡੀ ਸਾਬੋ ਦਾਖਲ ਨੇ।
ਤਲਵੰਡੀ ਸਾਬੋ।
ਹਾਂਜੀ।
ਬਾਕੀ ਪ੍ਰਾਈਵੇਟ 'ਚ ਹੋਣਗੇ?
ਹਾਂਜੀ, ਬਾਕੀ ਉਹ ਰੈਫਰ ਕੀਤੇ ਨੇ।
ਠੀਕ ਹੈ, ਇਹ ਵੀ ਰੱਬ ਦੇ ਬੰਦੇ ਮੌਕੇ ਤੇ ਪਹੁੰਚੇ ਸੀਗੇ ਤੇ ਇਹਨਾਂ ਨੇ ਵੀ ਕਈ ਮਰੀਜ਼ਾਂ ਨੂੰ ਜਿਹੜੇ ਸੀਗੇ ਸਵਾਰੀਆਂ ਸੀ, ਉਹਨਾਂ ਨੂੰ ਕੱਢਿਆ ਬੱਸ ਦੇ ਵਿੱਚੋਂ, ਇੱਥੇ ਲੈ ਕੇ ਆਇਆ, ਕਿਉਂਕਿ ਹਰ ਇੱਕ ਨੇ ਆਪ ਦਾ ਯੋਗਦਾਨ ਪਾਇਆ ਥੋੜ੍ਹਾ ਥੋੜ੍ਹਾ, ਜਿਹੜਾ ਵੀ ਜਿੰਨੇ ਜੋਗਾ ਸੀਗਾ ਆਪਦਾ। ਪ੍ਰਸ਼ਾਸਨ ਚਾਹੇ ਸਮਾਜ ਸੇਵੀ ਸੰਸਥਾ ਵਾ, ਇਹ ਵਿਚਾਰੇ ਸੀਗੇ, ਇਹਨਾਂ ਨੇ ਵੀ ਆਪਦਾ ਫਰਜ਼ ਨਿਭਾਇਆ, ਮਨੁੱਖਤਾ ਦਾ ਫਰਜ਼ ਨਿਭਾਇਆ ਕਿ ਮੌਕੇ ਤੇ, ਕਿਉਂਕਿ ਕਿਸੇ ਦੀ ਜਾਨ ਬਚਾਉਣਾ ਸਭ ਤੋਂ ਵੱਡਾ, ਕਿਸੇ ਦੇ ਘਰ ਦਾ ਜੀ ਆ, ਘਰੋਂ ਸਵੇਰੇ ਨਿਕਲੇ ਹੋਣਗੇ ਵਿਚਾਰੇ ਤੇ ਕਿਸੇ ਪਾਸੇ ਜਾ ਰਹੇ ਹੋਣਗੇ ਤੇ ਇਹ ਹਾਦਸਾ ਅਚਾਨਕ ਵਾਪਰਿਆ। ਉਸ ਤੋਂ ਬਾਅਦ ਹਰ ਇੱਕ ਨੇ ਇਸ ਹਾਦਸੇ ਦੇ ਵਿੱਚ, ਬਚਾਅ ਕਾਰਜ ਦੇ ਵਿੱਚ ਆਪਣਾ ਆਪਣਾ ਜਿਹੜਾ ਹੈਗਾ ਰੋਲ ਨਿਭਾਇਆ। ਇਹੀ ਸਾਡਾ ਸਾਰਿਆਂ ਦਾ ਫਰਜ਼ ਹੁੰਦਾ, ਕਿਉਂਕਿ ਆਪਾਂ ਕਿਸੇ ਨੇ ਇਸ ਮੌਕੇ ਤੇ ਇਹ ਹੁੰਦਾ ਵੀ ਇਹ ਵੀ ਬੱਸ 'ਚ ਸੀਗੇ? ਇਹ ਵੀ ਸੀ ਬੱਸ 'ਚ?
ਹਾਂਜੀ, ਬੱਸ 'ਚ ਇਹਨਾਂ ਦੀ ਢੂਹੀ 'ਤੇ ਸੱਟ ਲੱਗੀ ਹੈ।
ਅੱਛਾ ਜੀ।
ਉਹਦੇ ਲਈ ਆਪਾਂ ਇਹਨਾਂ ਦੀ ਹੁਣ ਐਕਸਰੇ ਕਰਵਾ ਰਹੇ ਹੈਗੇ।
ਅੱਛਾ ਅੱਛਾ।
ਪਰਚੀ ਵਗੈਰਾ ਤਿਆਰ ਕਰਨ ਡਾਕਟਰ ਸਾਹਿਬ ਤੋਂ ਕਰਵਾ ਕੇ ਇਹਨਾਂ ਨੂੰ ਲੈ ਕੇ ਜਾ ਰਹੇ ਹਾਂ।
ਚਲੋ, ਮਾਲਕ ਮਿਹਰ ਕਰੂਗਾ। ਇਹ ਵੀ ਬੱਸ ਦੇ ਵਿੱਚ ਮੌਜੂਦ ਸੀ ਜਿਹੜੇ ਲੈ ਕੇ ਆਏ, ਬਾਈ ਜੀ ਲੈ ਕੇ ਆਏ, ਇਹਨਾਂ ਦਾ ਜਿਹੜਾ ਐਕਸਰਾ ਵਗੈਰਾ ਕਰਾਉਣਾ ਹੈ, ਸੱਟ ਵੱਜੀ ਹੈ। ਕਿੱਥੋਂ ਨੇ?
ਇਹ ਕਿੱਥੋਂ ਨੇ ਭੈਣ, ਕਿੱਥੋਂ ਨੇ?
ਕਿਸ ਤੋਂ ਆਪਣਾ?
ਸਰਦੂਲਗੜ੍ਹ ਤੋਂ।
ਸਰਦੂਲਗੜ੍ਹ ਤੋਂ ਆਏ।
ਅੱਛਾ, ਉਧਰ ਹੀ ਬੱਸ ਆ ਰਹੀ ਸੀ ਨਾ ਸਰਦੂਲਗੜ੍ਹ ਤੋਂ ਨਾ?
ਤਲਵੰਡੀ ਸਾਹਿਬ ਤੋਂ ਆ ਰਹੀ ਸੀ ਨਾ।
ਹਾਂ, ਲਾ ਕਰ ਲਾ ਗੱਲ ਭੈਣੇ।
ਚਲੋ, ਇਹ ਸਰਦੂਲਗੜ੍ਹ ਤੋਂ ਸੀਗੇ ਤੇ ਇਹ ਬੱਸ ਜਿਹੜੀ ਹੈਗੀ ਆ ਸਰਦੂਲਗੜ੍ਹ ਤੋਂ ਹੀ ਆ ਰਹੀ ਸੀਗੀ ਤੇ ਬਠਿੰਡੇ ਵੱਲ ਨੂੰ ਆ ਰਹੀ ਸੀਗੀ।
ਅਸੀਂ ਮੰਮੀ ਡੈਡੀ ਹਾਂ।
ਅੱਛਾ, ਮੰਮੀ ਡੈਡੀ, ਤੁਸੀਂ ਸਾਰੇ ਇਕੱਠੇ ਸੀਗੇ ਜਾਂ ਇਕੱਲੇ ਆ ਰਹੇ ਸੀ?
ਨਹੀਂ ਜੀ, ਅਸੀਂ ਤਾਂ ਆਏ ਹਾਂ ਅਕਲੀਏ ਤੋਂ ਆਏ।
ਅੱਛਾ, ਭੈਣ ਇਕੱਠੇ ਇਕੱਲੇ ਆ ਰਹੀ ਸੀ?
ਹਾਂ, ਉਹ ਵੀ ਗੁੱਡੀਆ ਮੇਰੀ ਤੇ ਇਹ ਵੀ ਗੁੱਡੀਆ।
ਚਲੋ, ਉਹਨਾਂ ਦੀ ਸੱਟ ਕਿੰਨੀ ਕੁ ਵੱਜੀ ਹੈ?
ਉਹ ਠੀਕ ਹੈ ਜੀ, ਇਹ ਤੇ ਥੋੜੀ ਜ਼ਿਆਦਾ ਹੈ ਠੀਕ ਹੈ। ਉਹ ਗੁੱਡੀਆ ਮੇਰੀ ਕੁਮਾਰੀ ਹੈ ਜੀ, ਇਹ ਵਿਆਹੀ ਹੋਈ ਹੈ, ਉਹ ਇਹਦੇ ਕੋਲੇ ਗਈ ਹੋਈ ਸੀ।
ਚਲੋ, ਮਾੜਾ ਟਾਈਮ ਹੁਣ ਪਤਾ ਨਹੀਂ ਹੁੰਦਾ ਮਾੜੇ ਟਾਈਮ ਦਾ।
ਬਸ ਇਹਨਾਂ ਦੀ ਨਣਦ ਵੇ।
ਕੀ ਬੱਸ ਕੀ ਕਿਵੇਂ ਵਿਗੜਿਆ ਬੈਲੈਂਸ ਬੱਸ ਦਾ?
ਮੂਹਰੋਂ ਨਾ ਉਹ ਆਈ ਜਾਂਦਾ ਸੀ ਟਰੱਕ।
ਟਰੱਕ ਵਾਲੇ ਮੂਹਰੋਂ?
ਹਾਂ, ਟਰੱਕ ਵਾਲੇ ਨੇ ਬ੍ਰੇਕ ਮਾਰੇ ਤੇ ਮੁੜ ਕੇ ਉਹਨੇ ਉਹ ਤੋਂ ਸੰਭਲੀ ਨਹੀਂ, ਬੱਸ ਤੇਜ਼ ਸੀਗੀ।
ਅੱਛਾ, ਇਹਨੇ ਵੀ ਬ੍ਰੇਕ ਮਾਰਤੇ ਹੋਣਗੇ ਫਿਰ ਨਾ?
ਹਾਂ, ਤੇ ਉਹ ਉਲਟ ਗਈ ਬੱਸ।
ਠੀਕ ਹੈ।
ਅਸੀਂ ਤਾਂ ਅਕਲੀਏ ਤੋਂ ਆਏ ਹਾਂ।
ਅੱਛਾ, ਇਹ ਇੱਕ ਸਵਾਰੀ, ਨਾਮ ਕੀ ਹੈ ਭੈਣ ਤੁਹਾਡਾ?
ਗੱਗੂ ਹੈ।
ਬੱਬੂ। ਇਹ ਭੈਣ ਦੇ ਬੱਸ ਦੇ ਵਿੱਚ ਸੀਗੇ, ਸਰਦੂਲਗੜ੍ਹ ਤੋਂ ਆ ਰਹੇ ਸੀਗੇ। ਇਹਨਾਂ ਨੇ ਦੱਸਿਆ ਕਿ ਅੱਗੇ ਟਰੱਕ ਆ ਗਿਆ ਸੀਗਾ, ਟਰੱਕ ਨੇ ਬ੍ਰੇਕ ਮਾਰੀ ਤਾਂ ਬੱਸ ਦੇ ਵੀ ਬ੍ਰੇਕ ਆਊਟ, ਕੁਦਰਤੀ ਗੱਲ ਹੈ, ਲੱਗਣੇ ਸੀਗੇ ਬ੍ਰੇਕ ਤੇ ਬੱਸ ਦੇ ਬ੍ਰੇਕ ਲਾਏ ਤਾਂ ਉੱਥੇ ਜਿਹੜਾ ਪੁਲ ਸੀਗਾ, ਪੁਲ ਦੇ ਜਿਹੜੀ ਐਂਗਲ ਸੀਗੀ ਤੋੜ ਕੇ ਉਹ ਬੱਸ ਜਿਹੜੀ ਵਿੱਚ ਡਿੱਗ ਪਈ, ਉਹਦੇ ਖਾਈ ਦੇ ਵਿੱਚ ਡਿੱਗ ਪਈ। ਕੌਣ ਹੈ ਜੀ? ਡਾਕਟਰ ਸਾਹਿਬ। ਅੱਛਾ ਅੱਛਾ, ਤਾਂ ਠੀਕ ਹੈ ਜੀ। ਤਾਂ ਟਰੱਕ ਅੱਗੇ ਆਉਣ ਦੇ ਨਾਲ ਜਿਹੜੀ ਸਵਾਰੀ ਵਿੱਚ ਹੈਗੀ ਆ, ਉਹਨੇ ਖੁਦ ਦੱਸਿਆ ਕਿ ਟਰੱਕ ਜਿਹੜਾ ਸੀਗਾ ਉਹ ਅੱਗੇ ਆ ਗਿਆ ਸੀਗਾ, ਉਹਦੇ ਕਾਰਨ ਬ੍ਰੇਕ ਲੱਗਿਆ। ਬ੍ਰੇਕ ਲੱਗਣ ਦੇ ਕਾਰਨ ਪਿੱਛੇ ਜਿਹੜੀ ਬੱਸ ਸੀ ਉਹਨੇ ਵੀ ਬ੍ਰੇਕ ਲਗਾਇਆ ਤਾਂ ਸਲਿੱਪ ਹੋ ਕੇ ਜਿਹੜਾ ਹੈ ਉਹ ਐਂਗਲ ਨੂੰ ਤੋੜਦਾ, ਰੇਲਿੰਗ ਨੂੰ ਤੋੜਦਾ ਹੋਇਆ, ਤੋੜਦੀ ਹੋਈ ਬੱਸ ਜਿਹੜੀ ਸੀਗੀ ਉਹ ਖਾਈ ਦੇ ਵਿੱਚ, ਜਿਹੜੀ ਆ ਨਹਿਰ ਦੇ ਵਿੱਚ, ਲਸਾਲਾ ਡਰੇਨ ਦੇ ਵਿੱਚ ਡਿੱਗ ਪਈ ਹੈ। ਕਾਫੀ ਨੁਕਸਾਨ ਹੋਇਆ, ਕਾਫੀ ਡੈਥ ਹੋਈ ਹੈ। ਤੇ ਹੁਣ ਜਿਹੜੇ ਪੇਸ਼ੈਂਟ ਸੀ ਉਹਨਾਂ ਦੇ ਘਰੋਂ ਜਿਹਨੂੰ ਵੀ ਪਤਾ ਲੱਗਿਆ ਉਹ ਉੱਥੇ ਪਹੁੰਚਿਆ ਹਸਪਤਾਲ ਦੇ ਵਿੱਚ। ਤਾਂ ਬਹੁਤ ਮਾੜੀ ਘਟਨਾ ਹੋਈ ਹੈ ਜਿਹੜੀ। ਮੌਸਮ ਖਰਾਬ ਸੀ ਤੇ ਸਲਿੱਪਰੀ ਸੜਕ ਸੀਗੀ, ਬ੍ਰੇਕ ਲੱਗਣ ਨਾਲ ਜਿਹੜਾ ਸੀਗਾ ਸਲਿੱਪ ਹੋਇਆ। ਹਾਂਜੀ ਹਾਂਜੀ।
ਉਹ ਦੱਸ ਕਿੱਥੇ ਤੇਰਾ ਉਹ ਮਾਈਕ?
ਮਾਈਕ ਤਾਂ ਉਹ ਬੈਟਰੀ ਲੋ ਸੀ ਕਰਕੇ।
ਅੱਛਾ।
ਹਾਂਜੀ ਬਾਈ ਜੀ, ਮੌਕੇ ਤੇ ਤੁਸੀਂ ਗਏ ਸੀਗੇ ਕੁਲਵੀਰ ਜੀ, ਤੇ ਕੀ ਹੋਇਆ, ਕਿਸ ਤਰ੍ਹਾਂ ਪਤਾ ਲੱਗਿਆ ਕਾਰਨਾਂ ਦਾ ਕੋਈ?
ਨਹੀਂ, ਕਾਰਨਾਂ ਦਾ ਨਹੀਂ ਹਜੇ ਪਤਾ ਲੱਗਿਆ ਗਾ, ਕਿਉਂਕਿ ਆਪਾਂ ਡਿਪਟੀ ਕਮਿਸ਼ਨਰ ਬਠਿੰਡਾ ਤੇ ਐਸਐਸਪੀ ਤੋਂ ਵੀ ਪੁੱਛਿਆ ਕਿ ਕੀ ਕਾਰਨ ਲੱਗਦੇ ਨੇ ਕਿ ਕਿਉਂ ਬੱਸ ਜਿਹੜਾ ਐਕਸੀਡੈਂਟ ਹੋਇਆ, ਲੇਕਿਨ ਉਹਨਾਂ ਨੇ ਇੱਕ ਗੱਲ ਦੇ ਵਿੱਚ ਹੀ ਸਾਰਾ ਜਵਾਬ ਆ ਜਾਂਦਾ। ਉਹ ਕਹਿੰਦੇ ਵੀ ਡਰਾਈਵਰ ਦੀ ਵੀ ਮੌਤ ਹੋ ਗਈ।
ਤਾਂ ਹੁਣ ਜਦੋਂ ਡਰਾਈਵਰ ਦੀ ਹੀ ਮੌਤ ਹੋ ਗਈ ਤਾਂ ਕਿਵੇਂ ਪਤਾ ਲਾਇਆ ਜਾ ਸਕੇਗਾ? ਜਾਂ ਤਾਂ ਸਵਾਰੀਆਂ ਹੀ ਦੱਸ ਸਕਦੀਆਂ ਵੀ ਕੀ ਕਾਰਨ ਹੋਇਆ ਸੀ, ਕਿਉਂਕਿ ਕੁਝ ਸਵਾਰੀਆਂ ਨੇ ਦੱਸਿਆ ਕਿ ਅਚਾਨਕ ਜਿਹੜਾ ਅੱਗੋਂ ਟਰੱਕ ਆ ਗਿਆ ਤੇ ਲਾਈਟ ਜਿਹੜੀ ਹੈ ਉੱਥੇ ਬਿਜਲੀ ਲਸ਼ਕਦੀ ਸੀਗੀ, ਤਾਂ ਉਸ ਦੇ ਕਾਰਨ ਜਿਹੜਾ ਇੱਕਦਮ ਨਹੀਂ ਪਤਾ ਲੱਗਿਆ ਗਾ, ਤਾਂ ਬੱਸ ਜਿਹੜੀ ਆ ਰੇਲਿੰਗ ਤੋੜ ਕੇ ਤਾਂ ਪੁਲ ਤੋਂ ਥੱਲੇ ਡਿੱਗ ਪਈ। ਲਸਾੜਾ ਡਰੇਨ ਦਾ ਇਹ ਘਟਨਾ ਹੈ। ਲੇਕਿਨ ਪਰ ਜੇ ਇਸ ਦੇ ਨਾਲ ਦੇਖੀਏ ਤਾਂ ਦੇਖੋ, ਵੱਡੇ ਪੱਧਰ ਦੇ ਉੱਤੇ ਪੰਜਾਬ ਨੂੰ ਇਸੇ ਕਰਕੇ ਜਾਣਿਆ ਜਾਂਦਾ, ਪੰਜਾਬ ਦੇ ਲੋਕਾਂ ਨੂੰ, ਕਿ ਪੰਜਾਬ ਦੇ ਲੋਕ ਨੇ ਜਿਹੜੇ ਉਹ ਬਹੁਤ ਮਤਲਬ ਇਸ ਕੰਮ ਦੇ ਵਿੱਚ ਅੱਗੇ ਨੇ ਕਿ ਜਦੋਂ ਵੀ ਕੋਈ ਕਿਤੇ ਕੋਈ ਘਟਨਾ ਦੁਰਘਟਨਾ ਹੋ ਜਾਂਦੀ ਹੈ ਤਾਂ ਬਚਾਅ ਕਾਰਜਾਂ ਦੇ ਵਿੱਚ ਸਭ ਤੋਂ ਪਹਿਲਾਂ ਕੋਈ ਨਹੀਂ ਦੇਖਦਾ ਗਾ ਕਿ ਮੈਂ ਨੰਗੇ ਪੈਰੀਂ ਆ ਜਾਂ ਮੇਰੇ ਪੈਰ ਜੁੱਤੀ ਪਾਈ ਹੋਈ ਹੈ ਜਾਂ ਮੈਨੂੰ ਠੰਡ ਲੱਗੂ ਜਾਂ ਨਾ ਲੱਗੂ, ਤਾਂ ਮੌਕੇ ਦੇ ਉੱਪਰ ਪਹੁੰਚੇ ਔਰ ਉਹਨਾਂ ਨੇ ਜਾ ਕੇ ਜਿਹੜਾ ਬੱਸ ਦੇ ਵਿੱਚੋਂ ਸਵਾਰੀਆਂ ਜਿਹੜੀਆਂ ਕੱਢੀਆਂ ਨੇ। ਭਾਵੇਂ ਐਂਬੂਲੈਂਸਾਂ ਵੀ ਪਹੁੰਚ ਗਈਆਂ, ਲੇਕਿਨ ਸਰਕਾਰੀ ਤੰਤਰ ਵੀ ਜਿਹੜਾ ਉੱਥੇ ਪਹੁੰਚਿਆ, ਲੇਕਿਨ ਜਿਹੜੇ ਆਸ-ਪਾਸ ਦੇ ਲੋਕ ਸੀਗੇ ਪਿੰਡਾਂ ਦੇ, ਉਹ ਵੱਡੇ ਪੱਧਰ ਤੇ ਪਹੁੰਚੇ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਬਚਾ ਲਿਆ। ਨਹੀਂ ਤਾਂ ਜੇ ਬੱਸ ਪਾਣੀ ਦੇ ਵਿੱਚ ਡੁੱਬ ਜਾਂਦੀ, ਕਿਉਂਕਿ ਗੰਦਾ ਪਾਣੀ ਆ ਸੀਵਰੇਜ ਦਾ ਉਹ, ਉਹਦੇ ਵਿੱਚ ਦਲਦਲ ਬਣੀ ਹੋਈ ਆ ਸਾਰੀ ਉਹ, ਤਾਂ ਉਸ ਦੇ ਵਿੱਚ ਜਿਵੇਂ ਬੱਸ ਡੁੱਬੀ ਹੋਈ ਸੀਗੀ ਤਾਂ ਇੱਕ ਵੀ ਨਹੀਂ ਬਚਣਾ ਸੀਗਾ।
ਦਲਦਲ ਹੀ ਆ।
46 ਸਵਾਰੀਆਂ ਸੀਗੀਆਂ, 46 ਦੇ ਵਿੱਚੋਂ ਅੱਠ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਇੱਕ ਜਿਹੜਾ ਹਰਿਆਣੇ ਦਾ ਦੱਸਿਆ ਜਾ ਰਿਹਾ ਹੈ, ਉਹ ਹੈਂਡੀਕੈਪ ਸੀਗਾ, ਜਿਹਦੀ ਉੱਥੇ ਲੱਤ ਵੀ ਵਿਚਾਰੇ ਦੀ ਜਿਹੜੀ ਨਕਲੀ ਲੱਗੀ ਹੋਈ ਸੀ, ਉਹ ਉੱਥੇ ਪੁਲ ਦੇ ਉੱਪਰ ਹੀ ਪਈ ਹੋਈ ਹੈ। ਉਹ ਬੰਦਾ ਜਿਹੜਾ ਸ਼ਾਇਦ ਨਛੱਤਰ ਸਿੰਘ ਜਾਂ ਕੁਛ ਐਸਾ ਨਾਮ ਸੀਗਾ ਉਸਦਾ, ਤਾਂ ਉਸ ਦੀ ਜਿਹੜੀ ਮੌਤ ਆ ਉਹ ਹਰਿਆਣੇ ਦਾ ਦੱਸਿਆ ਜਾ ਰਿਹਾ ਸੀਗਾ।
ਫਿਰ ਹੁਣ ਕਿੱਥੇ ਕਿੱਥੇ ਦਾਖਲ ਕਰਾਏ ਆ? ਇਕੱਲੇ ਬਠਿੰਡੇ ਕਰਾਏ ਦਾਖਲ ਜੀ?
ਨਹੀਂ, ਬਠਿੰਡੇ ਤੋਂ ਇਲਾਵਾ ਤਲਵੰਡੀ ਸਾਬੋ ਤੇ ਕੁਝ ਦੋ ਜਿਹੜੇ ਨੇ ਉਹ ਪ੍ਰਾਈਵੇਟ ਹਸਪਤਾਲ ਦੇ ਵਿੱਚ ਵੀ ਦਾਖਲ ਕਰਾਏ ਨੇ, ਕਿਉਂਕਿ ਗਿਣਤੀ ਜਿਹੜੀ ਹੈ ਤਕਰੀਬਨ 25-26 ਲੋਕਾਂ ਦੀ ਸੀ ਜਿਹੜੇ ਜ਼ਖਮੀ ਨੇ, ਲੇਕਿਨ ਜੇ ਹੁਣ ਜ਼ਖਮੀਆਂ ਨੂੰ ਮਿਲੇ ਵੀ ਹੈ ਤਾਂ ਬਹੁਤ ਸਾਰੇ ਤਕਰੀਬਨ ਠੀਕ ਨੇ, ਕਿਉਂਕਿ ਇੱਕ ਤਾਂ ਠੰਡ ਬਹੁਤ ਜ਼ਿਆਦਾ, ਦੂਸਰਾ ਬਾਰਿਸ਼ ਤੇ ਤੀਸਰਾ ਠੰਡਾ ਪਾਣੀ, ਜਿਹੜਾ ਇੱਕ ਬੰਦੇ ਨੂੰ ਘਬਰਾਹਟ ਹੋ ਜਾਂਦੀ ਹੈ, ਕਿਉਂਕਿ ਜਦੋਂ ਕੋਈ ਇਹੋ ਜਿਹੀ ਘਟਨਾ ਦੁਰਘਟਨਾ ਹੁੰਦੀ ਹੈ ਤਾਂ ਉਸ ਦੇ ਨਾਲ ਘਬਰਾਹਟ ਦੇ ਨਾਲ ਵੀ ਲੋਕ ਜਿਹੜੇ ਨੇ ਉਹਨਾਂ ਨੂੰ ਵੀ ਸਮੱਸਿਆ ਜਿਹੜੀ ਹੋ ਜਾਂਦੀ ਹੈ ਇਸ ਚੀਜ਼ ਨੂੰ ਲੈ ਕੇ। ਲੇਕਿਨ ਬਚਾਅ ਕਾਰਜ ਬਹੁਤ ਵੱਡੇ ਸੀਗੇ। ਐਨਡੀਆਰਐਫ ਦੀਆਂ ਟੀਮਾਂ ਆਈਆਂ, ਪੁਲਿਸ ਮੌਕੇ ਤੇ ਸੀਗੀ, ਜ਼ਿਲ੍ਹਾ ਪ੍ਰਸ਼ਾਸਨ ਸਿਵਲ ਦੇ ਜਿਹੜੇ ਨੇ ਉੱਥੇ ਡੀਸੀ ਤੋਂ ਇਲਾਵਾ ਏਡੀਸੀ ਰੁਪਿੰਦਰਪਾਲ ਸਿੰਘ ਜਿਹੜੇ ਨੇ ਉਹ ਉੱਥੇ ਮੌਕੇ ਤੇ ਹਾਜ਼ਰ ਸੀਗੇ, ਐਸਡੀਐਮ ਸੀਗੇ, ਡੀਟੀਓ ਜਿਹੜੇ ਬਠਿੰਡਾ ਨੇ, ਆਰਟੀਓ, ਤਾਂ ਉਹ ਵੀ ਉੱਥੇ ਮੌਕੇ ਤੇ ਸ਼ਾਮਲ ਸੀਗੇ। ਲੇਕਿਨ ਵੱਡੇ ਪੱਧਰ ਦੇ ਉੱਪਰ ਹਰ ਇੱਕ ਇਨਸਾਨ ਜਿਹੜਾ ਉਹਨਾਂ ਇਨਸਾਨਾਂ ਨੂੰ ਬਚਾਉਣ ਦੇ ਵਿੱਚ ਲੱਗਿਆ ਹੋਇਆ ਸੀਗਾ ਕਿ ਕਿਤੇ ਕਿਸੇ ਦਾ ਘਰ ਨਾ ਉਜੜ ਜੇ। ਲੇਕਿਨ ਇਹ ਬਹੁਤ ਵੱਡੀ ਗੱਲ ਹੈ ਕਿ ਲੋਕਾਂ ਨੇ ਬਹੁਤ ਸਾਥ ਦਿੱਤਾ ਔਰ ਇਸੇ ਕਰਕੇ ਜਿਹੜਾ ਪੰਜਾਬ ਦਾ ਨਾਂ ਲੋਕ ਲੈਣ ਲੱਗੇ ਜਦੋਂ ਗਰਵ ਨਾਲ ਨਾਂ ਲੈਂਦੇ ਨੇ ਕਿ ਪੰਜਾਬ ਦੇ ਵਿੱਚ ਕੁਝ ਵੀ ਹੋ ਜਾਏ, ਲੇਕਿਨ ਲੋਕ ਜਿਹੜੇ ਨੇ ਤੁਰੰਤ ਮੌਕੇ ਦੇ ਉੱਤੇ ਆ ਜਾਂਦੇ ਨੇ ਤਾਂ ਬਚਾ ਲੈਂਦੇ ਨੇ।
ਬਿਲਕੁਲ, ਪੰਜਾਬ ਦੀ ਇਹ ਖਾਸੀਅਤ ਹੈ, ਖਾਸ ਕਰਕੇ ਬਠਿੰਡਾ ਸਮਾਜ ਸੇਵੀ ਦਾ ਗੜ੍ਹ ਹੈ, ਸੰਸਥਾਵਾਂ ਦਾ ਇੱਕ ਗੜ੍ਹ ਮੰਨਿਆ ਜਾਂਦਾ ਹੈ। ਘਰਦਿਆਂ ਨੂੰ ਬਾਅਦ ਚ ਪਤਾ ਲੱਗਦਾ ਹੈ ਕਿ ਉਹਨਾਂ ਦਾ ਜਿਹੜਾ ਘਰ ਦਾ ਜੀ ਹੈ ਉਹ ਹਸਪਤਾਲ 'ਚ ਦਾਖਲ ਹੁੰਦਾ, ਉਦੋਂ ਪਹੁੰਚ ਜਾਂਦਾ, ਘਰਦਿਆਂ ਨੂੰ ਬਾਅਦ 'ਚ ਖਬਰ ਕੀਤੀ ਜਾਂਦੀ ਹੈ। ਪਹਿਲਾਂ ਸਮਾਜ ਸੇਵੀ ਸੰਸਥਾਵਾਂ ਤੇ ਆਮ ਲੋਕ ਜਿਹੜੇ ਹੈਗੇ ਆ ਪੰਜਾਬ ਦੇ, ਉਹ ਰੋਲ ਨਿਭਾਉਂਦੇ ਨੇ।
ਪ੍ਰਸ਼ਾਸਨ ਨੇ ਤਾਂ ਕੀਤਾ ਹੀ ਕੀਤਾ, ਨਾਲ ਹੀ ਜਿਹੜੇ ਆਮ ਲੋਕ ਸੀਗੇ ਆਸੇ-ਪਾਸੇ ਦੇ ਪਿੰਡਾਂ ਦੇ, ਤਾਂ ਉਹਨਾਂ ਨੇ ਵੀ ਆਪਣਾ ਇਨਸਾਨੀਅਤ ਦਾ ਇੱਕ ਜਿਹੜਾ ਹੈਗਾ ਉਹ ਰੋਲ ਨਿਭਾਇਆ। ਇਹ ਬਹੁਤ ਵਧੀਆ ਗੱਲ ਹੈ ਤੇ ਨਹੀਂ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ ਸੀਗਾ। ਤੇ ਹਸਪਤਾਲ 'ਚ ਬਠਿੰਡਾ ਇਸ ਵਕਤ ਖੜ੍ਹੇ ਹਾਂ ਅਸੀਂ, ਜਿੱਥੇ ਕਿ ਕਾਫੀ ਮਰੀਜ਼ਾਂ ਨੂੰ ਇੱਥੇ ਦਾਖਲ ਕੀਤਾ ਗਿਆ। ਇਸ ਤੋਂ ਇਲਾਵਾ ਕੁਝ ਪ੍ਰਾਈਵੇਟ 'ਚ ਤੇ ਹੋਰ ਤਲਵੰਡੀ ਸਾਬੋ ਦੇ ਹਸਪਤਾਲ 'ਚ, ਕੁਝ ਫਰੀਦਕੋਟ ਮੈਡੀਕਲ ਵੀ ਦਾਖਲ ਕਰਾਏ ਗਏ ਆ।
Medical college.
Faridkot medical college ਵੀ ਦਾਖਲ ਕਰਾਏ ਗਏ ਆ। ਤਾਂ ਕੋਈ ਅਪਡੇਟ ਹੋਈ ਤਾਂ ਜ਼ਰੂਰ ਦਿਖਾਵਾਂਗੇ। ਜੁੜੇ ਰਹੋ ਚੈਨਲ ਦੇ ਨਾਲ, Panj Pani TV ਦੇ ਨਾਲ। ਤੇ ਪੇਸ਼ੈਂਟ ਜੀ, ਤਾਂ ਜੁੜੋ Panj Pani TV ਦੇ ਨਾਲ, ਕੋਈ ਅਪਡੇਟ ਹੋਈ ਤਾਂ ਜ਼ਰੂਰ ਦਿਖਾਵਾਂਗੇ। ਜੈ ਹਿੰਦ, ਜੈ ਭਾਰਤ।
ਇਹਦੀ ਵੀ ਦਾਖਲ ਹੈ ਨਾ? ਐਡਮਿਟ ਹੈ।